ਮਹਾਰਾਜਾ ਰਣਜੀਤ ਸਿੰਘ ਜੀ ਅਕਾਲੀ ਨਿਹੰਗਾਂ ਦਾ ਬੜਾ ਸਤਿਕਾਰ ਕਰਿਆ ਕਰਦੇ ਸਨ। ਤੇ ਇਹ ਵੀ ਗੱਲ ਯਾਦ ਰੱਖਿਓ ਪਿਆਰਿਓ, ਅਕਾਲੀ ਨਿਹੰਗ ਸਿੰਘ ਜਿਹੜੀ ਜਥੇਬੰਦੀ ਸੀ ਉਸ ਵੇਲੇ ਅਕਾਲੀ ਰੈਜੀਮੈਂਟ ਸੀ, ਉਹ ਕੋਈ ਤਨਖਾਹ ਨਹੀਂ ਸੀ ਲਿਆ ਕਰਦੀ। ਜਦੋਂ ਕਦੇ ਵੀ ਆਵਾਜ਼ ਪੈਂਦੀ ਸੀ ਅਕਾਲੀ ਸਿੱਖਾਂ ਨੂੰ, ਅਕਾਲੀ ਰੈਜੀਮੈਂਟ ਨੂੰ, ਉਸੇ ਵੇਲੇ ਹੀ ਤਿਆਰ ਬਰ ਤਿਆਰ ਹੋ ਕੇ ਜੰਗ ਦੇ ਵਿੱਚ ਪਹੁੰਚ ਜਾਇਆ ਕਰਦੇ ਸਨ। ਜਿਹੜੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ ਖਾਲਸਾ ਫੌਜ ਸੀ, ਉਹ ਸਾਰੀ ਤਨਖਾਹ ਤੇ ਰੱਖੀ ਹੋਈ ਸੀ। ਪਰ ਇੱਕ ਅਕਾਲੀ ਫੌਜ ਸੀ ਜਿਹੜੀ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਪਰਮਾਤਮਾ ਦਾ ਭੈ ਮੰਨਦੀ ਸੀ, ਉਹ ਹੋਰ ਕਿਸੇ ਦਾ ਭੈ ਨਹੀਂ ਸੀ ਮੰਨਦੀ। ਜਦੋਂ ਅੰਗਰੇਜ਼ਾਂ ਨੇ ਪੁੱਛਿਆ, ਮਹਾਰਾਜਾ ਰਣਜੀਤ ਸਿੰਘ ਜੀ, ਸਾਰੀ ਦੁਨੀਆ ਆ ਕੇ ਤੁਹਾਨੂੰ ਸੀਸ ਝੁਕਾਉਂਦੀ ਹੈ, ਪਰ ਇਹਨਾਂ ਅਕਾਲੀ ਨਿਹੰਗਾਂ ਨੇ ਤੁਹਾਨੂੰ ਸਿਰ ਕਿਉਂ ਨਾ ਝੁਕਾਇਆ? ਤੁਸੀਂ ਆਪਣਾ ਸਿਰ ਉਹਨਾਂ ਦੇ ਅੱਗੇ ਕਿਉਂ ਝੁਕਾਇਆ? ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ, ਤੁਸੀਂ ਕੀ ਜਾਣੋ ਅਕਾਲੀ ਨਿਹੰਗ ਸਿੰਘਾਂ ਨੂੰ, ਇਹ ਅਕਾਲੀ ਸਿੰਘ ਸਿਰਫ ਆਪਣਾ ਸੀਸ ਇੱਕ ਅਕਾਲ ਪੁਰਖ ਦੇ ਅੱਗੇ ਝੁਕਾਉਂਦੇ ਨੇ, ਇਹਨਾਂ ਦਾ ਸਿਰ ਹੋਰ ਕਿਸੇ ਅੱਗੇ ਨਹੀਂ ਝੁਕਦਾ। ਤੇ ਯਾਦ ਰੱਖਿਓ, ਗੁਰੂ ਦੇ ਸਿੱਖ ਦਾ ਸਿਰ ਵੀ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ, ਹੋਰ ਕਿਸੇ ਅੱਗੇ ਨਹੀਂ ਝੁਕਦਾ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੇ ਮਸਾਹ ਨਾ ਜਾਈ। ਆ ਸਿਰ ਤੇ ਸੋਹਣੀ ਜਿਹੜੀ ਆਪਾਂ ਪੱਗ ਸਜਾਈ ਆ ਨਾ, ਸਿਰ ਤੇ ਸੋਹਣੇ ਦਮਾਲੇ ਸਜਾਏ ਆ, ਇਸ ਕਰਕੇ ਨਹੀਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਦਿੱਤੇ ਕਿ ਇਹ ਜਾ ਕੇ ਥਾਂ ਥਾਂ ਤੇ ਅਸੀਂ ਆਪਣੇ ਸਿਰਾਂ ਨੂੰ ਝੁਕਾਈਏ। ਇਹ ਸਰਦਾਰੀ ਸਾਨੂੰ ਬੜੀਆਂ ਸ਼ਹਾਦਤਾਂ ਤੋਂ ਬਾਅਦ ਪ੍ਰਾਪਤ ਹੋਈ ਹੈ, ਸਾਡੀ ਝੋਲੀ ਦੇ ਵਿੱਚ ਪਈ ਹੈ।